faridkot ਪੁਲਿਸ ਵੱਲੋਂ ਅੱਜ ਇੱਕ ਫੇਰ ਐਨਕਾਊਂਟਰ ਜਿਹੜਾ ਕੀਤਾ ਗਿਆ, ਤਾਂ ਐਨਕਾਊਂਟਰ ਦੱਸ ਦਈਏ ਕਿ ਬੰਬੀਹਾ ਗੈਂਗ ਅਤੇ faridkot ਪੁਲਿਸ ਦੇ ਵਿਚਾਲੇ ਹੋਇਆ। ਤਾਂ ਇੱਕ ਗੱਲ ਦੇ ਵਿੱਚ ਦ- ਬੜੀ ਦੱਸਣਯੋਗ ਹੈ ਕਿ ਐਨਕਾਊਂਟਰ ਹੁੰਦਾ ਹੈ, ਜਿਵੇਂ ਪਹਿਲਾਂ ਹੀ ਮੋਡਸ ਆਪਰੈਂਡੀ ਹੁੰਦੀ ਹੈ ਕਿ ਆਖਰਕਾਰ ਰਿਕਵਰੀ ਕਰਾਉਣ ਜਾਂਦੇ ਨੇ ਤਾਂ ਉਹਨਾਂ ਵਿਅਕਤੀਆਂ ਨੂੰ, ਜਿਹੜੇ ਗੈਂਗਸਟਰ ਨੇ, ਉਹਨਾਂ ਨੂੰ ਪਿਸਟਲ ਚੱਕਿਆ ਜਾਂਦਾ ਤੇ ਪੁਲਿਸ ਵੱਲੋਂ ਫਾਇਰਿੰਗ ਕੀਤੀ ਜਾਂਦੀ ਆ। ਤਾਂ ਇਸ ਚੀਜ਼ ਨੂੰ ਆਪਾਂ ਪੁਲਿਸ ਦੀ ਨਲਾਇਕੀ ਸਮਝੀਏ ਜਾਂ ਇਸ ਦੀ ਹੁਸ਼ਿਆਰੀ ਸਮਝੀਏ ਕਿ ਆਖਰਕਾਰ ਪੰਜਾਬ ਵਿੱਚ ਜਿੰਨੇ ਵੀ ਐਨਕਾਊਂਟਰ ਹੋਏ ਨੇ, ਤਾਂ ਜਦੋਂ ਰਿਕਵਰੀ ਕਰਾਉਣ ਜਾਂਦੇ ਨੇ ਤਾਂ ਉਸ ਵਿਅਕਤੀ ਵੱਲੋਂ, ਗੈਂਗਸਟਰ ਵੱਲੋਂ ਫਾਇਰਿੰਗ ਹੈ ਜਿਹੜੀ ਪੁਲਿਸ ਤੇ ਕੀਤੀ ਜਾਂਦੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਉਹ ਫਾਇਰਿੰਗ ਜਦੋਂ ਗ- ਗੋਲੀ ਚਲਾਉਂਦੇ ਆ, ਤਾਂ ਇਹ faridkot ਪੁਲਿਸ ਜਿਹੜੀ ਐਸਐਸਪੀ ਪ੍ਰਗਿਆ ਜੈਨ ਦਾ ਕਹਿਣਾ ਕਿ ਇੱਕ ਜਿਹੜੀ ਆ ਗੋਲੀ ਹੈ ਅਮ, ਕਾਰ ਤੇ ਲੱਗਦੀ ਹੈ ਤੇ ਇੱਕ ਮੁਲਾਜ਼ਮ ਦੀ ਪੱਗ ਕੋਲ ਦੀ ਨਿਕਲ ਜਾਂਦੀ ਹੈ, ਜਿਸ ਦੇ ਜਵਾਬ ਵਿੱਚ ਸਾਨੂੰ ਕਾ- ਅਮ, ਗੋਲੀ ਚਲਾਉਣੀ ਪਈ ਤਾਂ ਉਸਦੀ ਲੱਤ ਵਿੱਚ ਗੋਲੀ ਵੱਜਦੀ ਹੈ। ਤਾਂ ਲੱਤ ਵਿੱਚ ਹੀ ਗੋਲੀ ਕਿਉਂ? ਜਿਹੜੇ ਸੂਤਰ ਦੱਸਦੇ ਨੇ ਕਿ ਆਖਰਕਾਰ ਪੁਲਿਸ ਹੈ ਜਿਹੜੀ ਇੱਕ ਹੀ ਮੋਡਸ ਆਪਰੈਂਡੀ ਤੇ ਚੱਲਦੀ ਹੈ ਕਿ ਆਖਰਕਾਰ ਫਾਇਰਿੰਗ ਕੀਤੀ ਜਾਂਦੀ ਹੈ, ਅਸੀਂ ਮੌਕੇ ਤੇ ਜਾਂਦੇ ਹਾਂ, ਰਿਕਵਰੀ ਕਰਾਉਂਦੇ ਹਾਂ, ਤਾਂ ਲੇਕਿਨ ਉਹ ਬੰਦ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਤੇ ਆਖਰਕਾਰ ਇਹ ਸਵਾਲ ਖੜਾ ਹੁੰਦਾ ਕਿ ਜਦੋਂ ਪਤਾ ਹੈ ਕਿ ਇਹ ਵਿਅਕਤੀ ਹੈ ਜਿਹੜਾ ਖਤਰਨਾਕ ਹੈ, ਗੈਂਗਸਟਰ ਹੈ, ਤਾਂ ਉਹਦੇ ਉਹ ਵਿਅਕਤੀ ਦੇ ਲਈ ਇੰਨੀ ਪੁਲਿਸ ਬਲ ਕਿਉਂ ਨਹੀਂ ਲਿਜਾਇਆ ਜਾਂਦਾ ਕਿ ਆਖਰਕਾਰ ਉਸਨੂੰ ਹਥਿਆਰ ਚੱਕਣ ਦਾ ਮੌਕਾ ਨਾ ਮਿਲੇ? ਤਾਂ ਇਹ ਜਿਹੜੇ ਨੇ ਐਨਕਾਊਂਟਰਾਂ ਦਾ ਸਿਲਸਿਲਾ ਜਿਹੜਾ ਪੂਰੇ ਪੰਜਾਬ ਵਿੱਚ ਚੱਲ ਰਿਹਾ, ਤਾਂ ਪੁਲਿਸ ਹੈ ਜਿਹੜੀ ਪੂਰੀ ਤਰ੍ਹਾਂ ਸਤਰਕ ਨਹੀਂ ਲੱਗ ਰਹੀ, ਕਿਉਂਕਿ ਆਖਰਕਾਰ ਅ, ਜਦੋਂ ਵਿਅਕਤੀ ਰਿਕਵਰੀ ਕਰਾਉਣੀ ਹੈ, ਆਖਰਕਾਰ ਫਿਰ ਉਸ ਵਿਅਕਤੀ ਨੂੰ ਕਿਉਂ ਲਿਆ ਜਾਂਦਾ? ਨਿਸ਼ਾਨਦੇਹੀ ਤੇ ਰਿਕਵਰੀ ਹੋਰ ਵੀ ਕੀਤੀ ਜਾ ਸਕਦੀ ਹੈ, ਲੇਕਿਨ ਨਹੀਂ, ਇੱਥੇ ਸਿਲਸਿਲਾ ਹੋਰ ਹੈ। ਆਖਰਕਾਰ ਫੇਸਬੁੱਕ ਤੇ ਫੋਟੋਆਂ ਪਾਉਣੀਆਂ ਨੇ, ਸੋਸ਼ਲ ਮੀਡੀਆ ਤੇ ਜਿਹੜੇ ਕੀ ਆ ਦੱਸਣਾ ਕਿ ਆਖਰਕਾਰ ਗੈਂਗਸਟਰਾਂ ਖਿਲਾਫ ਜਿਹੜਾ ਕੰਮ ਕੀਤਾ ਜਾ ਰਿਹਾ। ਤਾਂ ਲੇਕਿਨ ਦੱਸ ਦਈਏ, ਪਿਛਲੇ ਦਿਨੀ ਕਾਫੀ ਦਿਨਾਂ ਤੋਂ faridkot ਵਿੱਚ ਬੰਬੀਹਾ ਗੈਂਗ ਦੇ ਐਕਟਿਵ ਸੀ ਜਿਹੜੇ ਇਹ ਗੁਰਗੇ ਸੀ, ਤੇ ਉਹ ਗੁਰਗਿਆਂ ਵੱਲੋਂ ਜਿਹੜਾ ਕਿ ਰਿਕ- ਲਗਾਤਾਰ ਆ ਫਿਰੌਤੀਆਂ ਜਿਹੜੀਆਂ ਮੰਗੀਆਂ ਜਾ ਰਹੀਆਂ ਸੀ। ਲੇਕਿਨ ਆਖਰਕਾਰ ਸਵਾਲ ਬਹੁਤ ਖੜੇ ਹੁੰਦੇ ਨੇ ਕਿ ਆਖਰਕਾਰ ਇਸ ਚੀਜ਼ ਨੂੰ ਅ, ਨਲਾਇਕੀ ਸਮਝਿਆ ਜਾਵੇ ਕਿ ਹੁਸ਼ਿਆਰੀ ਸਮਝਿਆ ਜਾਵੇ ਕਿ ਆਖਰਕਾਰ ਪੁਲਿਸ ਹੈ ਜਿਹੜਾ ਪੂਰਾ ਸਤਰਕ ਹੈ, ਤਾਂ ਪੁਲਿਸ ਆਪਣੇ ਆਪ ਦਾ ਜਿਹੜਾ ਕੰਮ ਹੈ ਬਿਲਕੁਲ ਵਧੀਆ ਕਰ ਰਹੀ ਹੈ ਕਿ ਆਖਰਕਾਰ ਜਦੋਂ ਅ, ਫਿਰੌਤੀਆਂ ਮੰਗਦੇ ਨੇ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਕਾਰਵਾਈ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਆਖਰਕਾਰ ਕਿ ਉਹ ਲੋਕ ਆ ਜਿਹੜੇ ਯਾਦ ਰੱਖਣਗੇ ਕਿ ਇਸ ਤੋਂ ਫਿਰੌਤੀ ਦੁਬਾਰਾ ਮੰਗਣ ਦੀ ਹਿੰਮਤ ਨਾ ਕਰਨ। ਲੇਕਿਨ ਪੰਜਾਬ ਸਰਕਾਰ ਤਾਂ ਭਾਵੇਂ ਕੰਮ ਕਰ ਰਹੀ ਹੈ, ਲੇਕਿਨ ਸਾਡੇ ਲੈਵਲ ਦੀ ਗੱਲ ਕਰੀਏ ਤਾਂ ਪੁਲਿਸ ਹੈ ਜਿਹੜਾ ਅ, ਆਪਣਾ ਕੰਮ ਬਾਖੂਬੀ ਤਾਂ ਨਿਭਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਤੇ ਸਵਾਲ ਹੈ ਜਿਹੜੇ ਉਹ ਲੋਕ ਖੜੇ ਕਰਦੇ ਨੇ ਕਿ ਆਖਰਕਾਰ ਜਦੋਂ ਰਿਕਵਰੀ ਕਰਾਉਣ ਜਾਂਦੇ ਆ ਤਾਂ ਉਸ ਵੇਲੇ ਹੀ ਵਿਅਕਤੀ ਵੱਲੋਂ ਫਾਇਰਿੰਗ ਕਿਉਂ ਕੀਤੀ ਜਾਂਦੀ ਹੈ?
ਜੀ, ਅ, ਪੰਜਾਬ ਪੁਲਿਸ ਡਿਸਟ੍ਰਿਕਟ faridkot ਦੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾੜੇ ਅਨਸਰਾਂ ਦੇ ਖਿਲਾਫ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਬਦਮਾਸ਼ ਨੇ ਉਹਨਾਂ ਦੇ ਖਿਲਾਫ। ਤੇ ਇਸੀ ਲੜੀ ਦੇ ਤਹਿਤ ਸਾਡੇ ਕੋਲ ਇੱਕ ਇਨਪੁਟ ਆਈ ਸੀਗੀ ਕਿ ਕੋਟਕਪੁਰਾ ਦੀ ਇੱਕ ਬਿਜ਼ਨਸ ਫੈਮਿਲੀ ਨੂੰ ਇੱਕ ਕਰੋੜ ਰੁਪਏ ਦੀ ਐਕਸਟੋਰਸ਼ਨ ਕਾਲ ਆਈ ਹੈ। ਉਸ ਚੀਜ਼ ਨੂੰ ਇੱਕ ਟੌਪ ਪ੍ਰਾਇੋਰਟੀ ਲੈਂਦੇ ਹੋਏ ਅ, ਪੰਜਾਬ ਪੁਲਿਸ ਡਿਸਟ੍ਰਿਕਟ faridkot ਨੇ under the directions of our C M Sahib and D G P sir ਇਸ ਕੇਸ ਨੂੰ ਐਂਡ ਟੂ ਐਂਡ ਕ੍ਰੈਕ ਕੀਤਾ। ਤੇ ਜਦੋਂ ਇਨ ਬਦਮਾਸ਼ਾਂ ਨੇ ਇੱਕ ਉਸ ਬਿਜ਼ਨਸਮੈਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੀ ਸਾਡੇ ਕੋਲ ਇਨਪੁਟ ਆਈ।
ਔਰ ਉਹ ਫਾਇਰਿੰਗ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨਾਂ ਨੇ ਇਹਨਾਂ ਕੋਲੋਂ ਜਦੋਂ ਇੱਕ ਕਰੋੜ ਰੁਪਏ ਦੀ ਡਿਮਾਂਡ ਕੀਤੀ, ਤਾਂ ਅਸੀਂ ਉਨ ਦੋਨੋਂ ਬੰਦਿਆਂ ਨੂੰ ਟੈਕਨੀਕਲ ਔਰ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਟਰੇਸ ਕੀਤਾ। ਤੇ ਇਸ ਦੇ ਇਲਾਵਾ ਇੱਕ ਜਿਹੜਾ ਬੈਕਵਰਡ ਲਿੰਕੇਜ ਜੇਲ੍ਹ ਤੇ ਬੈਠਾ ਹੋਇਆ ਸੀ ਤੇ ਜਿਹਨੇ ਸਾਰੇ ਲੌਜਿਸਟਿਕਸ ਪ੍ਰੋਵਾਈਡ ਕਰਾਈ ਸੀ, ਵੈਪਨ ਪ੍ਰੋਵਾਈਡ ਕਰਾਏ ਸੀ ਔਰ ਇਨ ਦੋਨੋਂ ਬੰਦਿਆਂ, ਇਹ ਜਿਹੜੇ ਸ਼ੂਟਰਸ ਸੀ, ਇਹਨਾਂ ਨੂੰ ਪ੍ਰੋਵਾਈਡ ਕਰਾਏ ਸੀ, ਉਹਨੂੰ ਵੀ ਅਸੀਂ ਆਈਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਇਸ ਪੂਰੇ ਕੇਸ 'ਚ ਟੋਟਲ ਤਿੰਨ ਬੰਦੇ ਅਰੈਸਟ ਹੋਏ ਨੇ, ਜਿਨ੍ਹਾਂ ਦੇ ਨਾਂ ਹੈਗੇ ਸੰਦੀਪ ਸਿੰਘ, ਰਾਮਜੋਤ ਸਿੰਘ ਤੇ ਮਲਕੀਤ ਸਿੰਘ। ਇਹ ਰਾਮਜੋਤ ਸਿੰਘ ਦੇ ਕੋਲ ਇੱਕ ਵੈਪਨ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ, ਜਦੋਂ ਅਸੀਂ ਇਹਨੂੰ ਇੱਕ ਸਸਟੇਨਡ ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ, ਤਾਂ ਜਦੋਂ ਅਸੀਂ ਇਹਨੂੰ ਅੱਜ ਰਿਕਵਰੀ ਕਰਾਉਣ ਲੈ ਕੇ ਆਏ ਤਾਂ ਇਹਨੇ ਮੌਕੇ ਦਾ ਇੱਕ ਉਹਨੂੰ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ ਤੇ ਉਸ ਵੈਪਨ ਸੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਨੂੰ ਛੂ ਕੇ ਨਿਕਲਿਆ, ਤੇ ਪੁਲਿਸ ਪਾਰਟੀ ਨੇ ਵੀ ਫਿਰ ਸੈਲਫ ਡਿਫੈਂਸ 'ਚ ਫਾਇਰ ਕੀਤਾ, ਜਿਹੜਾ ਇਹਦੇ ਲੈਗ ਨੂੰ ਹਿੱਟ ਕੀਤਾ ਹੈ। ਇਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਇਹ 'ਚ ਦੱਸਣਯੋਗ ਗੱਲ ਇਹ ਹੈ ਕਿ ਸੰਦੀਪ, ਇਹ ਜਿਹੜਾ ਰਾਮਜੋਤ ਹੈ, ਇਹ ਤੇ ਪੁਰਾਣੇ ਤਿੰਨ ਪਰਚੇ ਹੈ ਅਸਲਾ Act, N D P S Act, organised crime ਦੇ। ਸੰਦੀਪ ਸਿੰਘ ਤੇ ਵੀ ਪੁਰਾਣੇ ਦੋ ਪਰਚੇ ਹੈ ਤੇ ਮਲਕੀਤ ਸਿੰਘ ਜਿਹੜਾ ਅਸੀਂ faridkot ਜੇਲ੍ਹ ਤੋਂ ਲੈ ਕੇ ਆਏ ਨੇ, ਜਿਹਦੀ ਸ਼ਮੂਲੀਅਤ ਇਸ ਪੂਰੇ ਕੇਸ 'ਚ ਸੀ, ਉਹਦੇ ਤੇ ਸੱਤ ਪਰਚੇ ਜਿਹੜੇ ਹੈਗੇ ਰਜਿਸਟਰਡ ਨੇ, ਉਹ ਵੀ ਸਾਰੇ ਹੀਨਸ ਕ੍ਰਾਈਮ, ਆਰਗੇਨਾਈਜ਼ਡ ਕ੍ਰਾਈਮ ਦੇ ਨੇ। ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਵਿਦੇਸ਼ਾਂ 'ਚ ਬੈਠੇ ਬਦਮਾਸ਼ ਦਵਿੰਦਰ ਬੰਬੀਹਾ ਗੈਂਗ ਦੇ ਲੱਕੀ ਪਟਿਆਲ ਤੇ ਜਸ ਬੈਬਲ ਵੱਲੋਂ ਇਹ ਪੂਰਾ ਮੋਡਿਊਲ ਚਲਾਇਆ ਜਾ ਰਿਹਾ ਹੈ, ਤੇ ਉਹਨਾਂ ਨੇ ਇਹ ਵੀ ਇੱਕ ਇੰਸਟਾਗ੍ਰਾਮ ਦੇ ਪੋਸਟ ਰਾਹੀਂ ਇਹਦੀ ਜ਼ਿੰਮੇਵਾਰੀ ਇਹਦੀ ਚੱਕੀ ਸੀਗੀ। ਤੇ ਸਾਡੀ ਇਨ ਸਾਰੇ ਹੀ ਬੰਦਿਆਂ ਨੂੰ ਇੱਕ ਕਲੀਅਰ ਕੱਟ ਵਾਰਨਿੰਗ ਹੈ ਕਿ ਅਗਰ ਤੁਸੀਂ ਇੱਥੇ ਸਾਡੇ ਇਲਾਕੇ 'ਚ ਕੁਝ ਵੀ ਅਟੈਂਪਟ ਵੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਤੁਹਾਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤੇ ਅਸੀਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਅਸੀਂ ਕਰਾਂਗੇ। ਔਰ ਇਹ ਕਾਨੂੰਨ ਜਿਹੜਾ ਹੈਗਾ ਇਹ ਸਾਰਿਆਂ ਵਾਸਤੇ ਬਰਾਬਰ ਹੈ ਤੇ ਅਸੀਂ ਬਿਲਕੁਲ within the ambit of law ਜਿਹੜਾ ਵੀ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ ਉਹ ਅਸੀਂ ਤੁਹਾਡੇ ਖਿਲਾਫ ਕਰਾਂਗੇ।